ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਤੋਂ ਤੁਰਨ ਲੱਗੇ ਸੀ ਨਾ, ਮਾਵਾਂ ਬੈਠੀਆਂ ਨੇ, ਵਾਰੀ-ਵਾਰੀ ਦਰਸ਼ਨ ਕੀਤੇ ਗਏ ਸਤਿਗੁਰਾਂ ਦੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜਦੋਂ ਤੁਰਨ ਲੱਗੇ, ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਮਾਤਾ ਨਾਨਕੀ ਦੇ ਮਨ ਵਿੱਚ ਪਿਆਰ ਆਇਆ, ਮਾਂ ਦੀ ਮਮਤਾ ਜਾਗੀ। ਮਾਵਾਂ ਨੂੰ ਪੁੱਤਰ ਪਿਆਰੇ ਹੁੰਦੇ ਨੇ। ਮਾਤਾ ਨਾਨਕੀ ਜੀ ਖੜੇ ਹੋਏ, ਜਦੋਂ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਨ ਲੱਗੇ ਨਾ, ਪਹਿਲਾਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਮੁਖੜਾ ਚੁੰਮਿਆ ਮਾਂ ਨੇ, ਘੁੱਟ ਕੇ ਜੱਫੀ ਵਿੱਚ ਲੈ ਲਿਆ, ਕਿਉਂਕਿ ਮਾਂ ਦੀ ਮਮਤਾ ਜਾਗੀ ਸੀ। ਪਤਾ ਸੀ ਮੁੜ ਕੇ ਆਉਣਾ ਨਹੀਂ। ਕੀ ਆਖਿਆ ਮਾਤਾ ਨਾਨਕੀ ਨੇ ਆਪਣੇ ਪੁੱਤਰ ਨੂੰ? ਪੁੱਤਰਾ, ਅੱਜ ਮੈਂ ਮੇਰੇ ਪੁੱਤਰ ਦੇ ਰੱਜ ਰੱਜ ਕੇ ਦਰਸ਼ਨ ਕਰ ਲਾਂ, ਖਬਰ ਹੈ ਦੁਬਾਰਾ ਦਰਸ਼ਨ ਹੋਣੇ ਐ ਜਾਂ ਨਹੀਂ। ਇਹ ਗੱਲ ਮਾਂ ਨੇ ਆਖੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਫਟ ਦੇਣੇ ਬੋਲੇ, ਮਾਤਾ ਜੀ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ, ਤੁਹਾਨੂੰ ਦਰਸ਼ਨ ਜ਼ਰੂਰ ਹੋਣਗੇ, ਪਰ ਇਹ ਸੀਸ ਧੜ ਦੇ ਨਾਲੋਂ ਵੱਖ ਹੋਵੇਗਾ, ਖੂਨ ਦੇ ਨਾਲ ਲੱਥ-ਪੱਥ ਹੋਵੇਗਾ। ਮਾਂ ਦੇ ਨਾਲ ਵਾਅਦਾ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਗਏ। ਜਦੋਂ ਸਤਿਗੁਰਾਂ ਦਾ ਪਵਿੱਤਰ ਸੀਸ ਲੈ ਕੇ ਭਾਈ ਜੈਤਾ ਪਹੁੰਚਿਆ, ਸਭ ਤੋਂ ਪਹਿਲਾਂ ਮਾਤਾ ਨਾਨਕੀ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਸੀਸ ਦੇ ਦਰਸ਼ਨ ਕਰਵਾਏ। ਵਾਰ-ਵਾਰ ਸਾਰੀਆਂ ਸੰਗਤਾਂ ਨੇ ਦਰਸ਼ਨ ਕਰੇ। ਚਿਖਾ ਤਿਆਰ ਹੋਈ, ਚੰਦਨ ਦੀ ਚਿਖਾ ਤਿਆਰ ਹੋਈ, ਸਤਿਗੁਰਾਂ ਦਾ ਪਵਿੱਤਰ ਸੀਸ ਚਿਖਾ ਵਿੱਚ ਰੱਖਿਆ। ਭਾਈ ਜੈਤਾ ਜੀ ਨੂੰ ਕੋਲ ਬੁਲਾ ਲਿਆ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ। ਆਹਾ, ਗੱਲ ਸੁਣਨ ਵਾਲੀ ਹੈ। ਭਾਈ ਜੈਤਾ ਜੀ ਨੂੰ ਕੋਲ ਬੁਲਾਇਆ। ਭਾਈ ਜੈਤਾ ਜੀ, ਤੁਹਾਡੀ ਬਹੁਤ ਵੱਡੀ ਕੁਰਬਾਨੀ ਹੈ। ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਗੱਲ ਚੱਲੇਗੀ, ਉੱਥੇ ਤੁਹਾਡਾ ਨਾਮ ਵੀ ਨਾਲ ਚੱਲੇਗਾ। ਬਹੁਤ ਵੱਡੀ ਕੁਰਬਾਨੀ ਹੈ। ਭਾਈ ਜੈਤਾ ਜੀ ਨੂੰ ਪੁੱਛਣ ਲੱਗੇ, ਭਾਈ ਜੈਤਾ ਜੀ, ਇਹ ਦੱਸੋ, ਜਦੋਂ ਸਤਿਗੁਰਾਂ ਦਾ ਪਵਿੱਤਰ ਸੀਸ ਧੜ ਦੇ ਨਾਲੋਂ ਵੱਖ ਹੋਇਆ, ਉੱਥੇ ਕਿਸੇ ਨੇ ਹਾ ਦਾ ਨਾਅਰਾ ਨਹੀਂ ਮਾਰਿਆ? ਉੱਥੇ ਕੋਈ ਸਿੱਖ ਨਹੀਂ ਸੀ? ਫਿਰ ਭਾਈ ਜੈਤੇ ਦੀ ਅੱਖਾਂ ਦੇ ਵਿੱਚ ਜਲ ਆ ਗਿਆ। ਸੱਚੇ ਪਾਤਸ਼ਾਹ, ਬਾਦਸ਼ਾਹ ਔਰੰਗਜ਼ੇਬ ਦਾ ਦਬ ਦਬਾ ਹੀ ਇੰਨਾ ਸੀ, ਬੜੇ ਲੋਕ ਸਹਿਮੇ ਹੋਏ ਸਨ, ਡਰ ਡਰ ਕੇ ਰੋ ਰਹੇ ਸਨ, ਬੜੇ ਤਮਾਸ਼ਗਰੀ ਲੋਕ ਵੀ ਸਨ, ਪਰ ਉੱਥੇ ਪਤਾ ਨਹੀਂ ਲੱਗ ਰਿਹਾ ਸੀ ਸਿੱਖ ਕੌਣ ਹੈ, ਹਿੰਦੂ ਕੌਣ ਹੈ, ਮੁਸਲਮਾਨ ਕੌਣ ਹੈ, ਕੋਈ ਪਤਾ ਨਹੀਂ ਲੱਗ ਰਿਹਾ ਸੀ।
ਭਾਈ ਜੈਤਾ ਜੀ, ਉੱਥੇ ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਸਤਿਗੁਰੂ ਜੀ, ਕਿਸੇ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ, ਲੋਕ ਡਰੇ ਹੋਏ ਸਨ। ਜਿਹੜੇ ਪੰਜ ਸਿੰਘ ਸਾਹਿਬਾਨ ਨਾਲ ਗਏ ਸਨ, ਉਹਨਾਂ ਦੇ ਨਾਲ ਕਿੱਦਾਂ ਬੀਤੀ। ਹੁਣ ਇੱਕ ਪਾਸੇ ਚਿਖਾ ਤਿਆਰ ਹੈ, ਇੱਕ ਪਾਸੇ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ ਖੜ੍ਹੇ ਨੇ, ਸਾਰੀ ਸੰਗਤ ਬੈਰਾਗ ਵਿੱਚ ਖੜ੍ਹੀ ਹੈ। ਭਾਈ ਜੈਤਾ ਜੀ ਕੋਲ ਖੜ੍ਹੇ ਨੇ, ਨਾਲੇ ਅੱਖਾਂ ਦੇ ਵਿੱਚੋਂ ਅੱਥਰੂ ਕੇਰ ਰਹੇ ਨੇ ਔਰ ਨਾਲੇ ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ ਨੂੰ ਉੱਥੋਂ ਦਾ ਹਾਲਾਤ ਦੱਸ ਰਹੇ ਨੇ। ਨਾਲ ਦੇ ਸਿੱਖਾਂ ਦੇ ਨਾਲ ਭਾਈ ਮਤੀ ਦਾਸ ਨੂੰ ਕਿਵੇਂ ਚੀਰਿਆ, ਭਾਈ ਸਤੀ ਦਾਸ ਨੂੰ ਕਿਵੇਂ ਆਰੇ ਦੇ ਨਾਲ, ਭਾਈ ਸਤੀ ਦਾਸ ਨੂੰ ਕਿਵੇਂ ਰੂੰ ਵਿੱਚ ਲਪੇਟ ਕੇ ਤਾਰਾਂ ਦੇ ਨਾਲ ਬੰਨ੍ਹ ਕੇ ਜਿੰਦਾ ਜਲਾਇਆ ਗਿਆ, ਨਾਲ ਦੇ ਸਿੱਖਾਂ ਦੇ ਨਾਲ ਕਿੰਜ ਬੀਤੀ, ਉੱਥੋਂ ਦਾ ਹਾਲਾਤ ਸਾਰਾ ਭਾਈ ਜੈਤਾ ਜੀ ਬਾਲਾ ਪ੍ਰੀਤਮ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਜਿਵੇਂ ਦੱਸ ਰਹੇ ਨੇ, ਉਹਨਾਂ ਲਾਈਨਾਂ ਦਾ ਵਰਣਨ ਢਾਡੀ ਜਥਾ ਇਉਂ ਬਿਆਨ ਕਰਦੇ ਨੇ। ਬਾਬਾ ਜੀਵਨ ਸਿੰਘ ਯੂਥ ਕਲੱਬ ਦੇ ਪ੍ਰਧਾਨ ਸਰਦਾਰ ਬਿੰਦਰ ਸਿੰਘ, ਉਹਨਾਂ ਵੱਲੋਂ ਦੁਬਾਰਾ ਫੇਰ 100 ਰੁਪਈਆ ਢਾਡੀ ਜਥੇ ਦੇ ਮਾਣ ਵਿੱਚ। ਸਰਦਾਰ ਅਵਤਾਰ ਸਿੰਘ ਜੀ ਹੈਰੀ, ਉਹਨਾਂ ਵੱਲੋਂ 50 ਰੁਪਏ ਹੋਰ। ਸੰਗਤਾਂ ਵੱਲੋਂ ਮਾਣ, ਨਾਂ ਸਤਿਗੁਰੂ ਜਾਣਦੇ ਨੇ। ਸਾਰੀ ਸੰਗਤ ਵੱਲੋਂ ਮਾਣ ਪਹੁੰਚਿਆ ਹੈ। ਸਤਿਗੁਰੂ ਕਿਰਪਾ ਕਰਨ। ਤਕਰੀਬਨ ਨਗਰ ਕੀਰਤਨ ਨੇੜੇ ਪਹੁੰਚ ਚੁੱਕਿਆ ਹੈ। ਸਾਰੀ ਸੰਗਤ ਨੂੰ ਬੇਨਤੀ ਹੈ, ਹੁਣ ਬੈਠਣ ਦੀ ਕਿਰਪਾਲਤਾ ਕਰੋ ਜੀ। ਆਓ ਭਾਈ ਜੈਤਾ ਜੀ ਧੰਨ ਗੁਰੂ ਗੋਬਿੰਦ ਰਾਏ ਪਾਤਸ਼ਾਹ ਮਹਾਰਾਜ ਨੂੰ ਦਿੱਲੀ ਦੇ ਹਾਲਾਤ ਕਿਵੇਂ ਉਹਨਾਂ ਸਿੰਘਾਂ ਦੇ ਉੱਤੇ ਜ਼ੁਲਮ ਹੋਇਆ, ਉਹ ਸਮੇਂ ਦੀਆਂ ਲਾਈਨਾਂ ਬੀਬੀਆਂ ਦੇ ਕੋਲੋਂ ਇੰਜ ਸੁਣੋ ਜੀ।